ਸਲੋਕ ਮਹਲਾ ਦੂਜਾ। ਏਕ ਨਹੀਂ ਦਾਤ ਆਪਸ ਤੇ ਜੋ ਪਾਈਐ।
ਇੱਕ ਦਾਤ ਐਸੀ ਹੈ, ਬਾਕੀ ਦਾਤਾਂ ਦਾ ਸਭ ਦਾਤੀ ਸਾਹਿਬ ਸੰਧੀਆਂ, ਸਾਰੀਆਂ ਦਾਤਾਂ ਸੰਸਾਰ ਦੇ ਵਿੱਚ ਸਾਹਿਬ ਦੀਆਂ ਨੇ।
ਸੰਧੀ।
ਇੱਕ ਐਸੀ ਦਾਤ ਹੈ ਜਿਹੜੀ ਆਪ ਆਪ ਤੇ ਹੀ ਪਾਈ ਜਾ ਸਕਦੀ ਹੈ, ਆਪ ਤੇ ਬਿਨਾਂ ਨਹੀਂ ਪ੍ਰਾਪਤ ਹੁੰਦੀ। ਇੱਕ ਦਾਤ ਐਸੀ ਹੈ ਜਿਹੜੀ ਆਪ ਤੋਂ ਹੀ ਪੈਦਾ ਹੁੰਦੀ ਹੈ, ਆਪੇ ਹੀ ਉਹਨੂੰ ਪ੍ਰਾਪਤ ਕਰ ਸਕਦਾ ਹੈ, ਦੂਜਾ ਦੇ ਵੱਸ ਦੀ ਗੱਲ ਨਹੀਂ। ਕਿਹੜੀ ਦਾਤ ਹੈ? ਸਵਾਲ ਹੈ, ਬੁਝਾਰਤ ਹੈ।
ਇੱਕ ਨਹੀਂ ਦਾ
ਇੱਕ ਨਹੀਂ ਦਾਤ ਆਪਸ ਤੇ ਜੋ ਪਾਈ, ਉਹ ਤਾਂ ਮੰਨਦੇ ਨਹੀਂ। ਦਾਤ ਆਪਸ ਤੇ ਜਿਹੜੀ ਪਾਉਣੀ ਹੈ, ਆਪਣੇ ਆਪ ਨੂੰ ਆਪੇ ਦਾਤ ਦੇਣੀ ਹੈ, ਉਹਦਾ ਪਤਾ ਨਹੀਂ ਹੈ। ਅਸਲ ਦੇ ਵਿੱਚ ਜਿਹੜੀ ਅਸਲੀ ਦਾਤ ਹੈ ਉਹਨੂੰ ਆਪਣੇ ਆਪ ਤੋਂ ਹੀ ਮਿਲਣੀ ਹੈ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਹੈ।
ਆਪੇ ਹੀ ਕਾਜ ਸਵਾਰੀ।
ਇਸ ਗੱਲ ਦਾ ਨਹੀਂ ਕਿਸੇ ਵੀ ਧਰਮ ਨੂੰ ਪਤਾ। ਇਸ ਕਰਕੇ ਦਰਸ਼ਨ ਹੁੰਦੇ ਨੇ ਕਿਸੇ ਦੇ ਕਾਜ ਸਵਾਰਨ ਵਾਸਤੇ, ਇਸ ਕਰਕੇ ਉਹਨਾਂ ਨੂੰ ਲੋੜ ਪਈ ਹੈ ਕਿਸੇ ਦੂਜੇ ਆਦਮੀ ਦੀ ਦਰਸ਼ਨ ਵਾਸਤੇ, ਭਗਤੀ ਕਰਨ ਦੀ ਵਿਅਕਤੀ ਦੀ ਲੋੜ ਪਈ ਹੈ। ਉਹਨਾਂ ਨੂੰ ਇਹ ਗੱਲ ਦਾ ਗਿਆਨ ਨਹੀਂ ਹੈ। ਜਿਹਨੂੰ ਇਹ ਗੱਲ ਦਾ ਗਿਆਨ ਹੈ ਉਹਨੂੰ ਦੂਜੇ ਆਦਮੀ ਦੀ ਲੋੜ ਨਹੀਂ। ਇੱਕ ਨੇ ਹੀ ਦਾਤ ਆਪਸ ਤੇ ਜੋ ਪਾਈ ਹੈ
ਨਾਨਕ ਸਾ ਕਰਮਾਤਿ ਸਾਹਿਬ ਤੁਠੇ ਜੋ ਮਿਲੇ।
ਉਹ ਇੱਕ ਬਹੁਤ ਬੜੀ ਕਰਾਮਾਤ ਹੈ। ਕਰਾਮਾਤ ਪੈਦਾ ਹੁੰਦੀ ਹੈ ਇਹਦੇ ਵਿੱਚ, ਕਰਾਮਾਤ ਦੀ ਦਾਤ ਮਿਲਦੀ ਹੈ ਇਹਨੂੰ, ਪਰ ਸਾਹਿਬ ਨੂੰ ਖੁਸ਼ ਹੋਣ ਤੋਂ ਪਹਿਲਾਂ ਕਰਨਾ ਪੈਂਦਾ। ਸਾਹਿਬ ਤੁਠੇ ਜੇ,
ਜੇ ਮਿਲੇ ਮਿਲੇ
ਠੀਕ
ਸਾਹਿਬ ਤੁਠੇ ਜੇ ਮਿਲੇ, ਜੇ ਸਾਹਿਬ ਖੁਸ਼ ਹੋ ਜਵੇ ਤਾਂ ਮਿਲਦੀ।
ਮਿਲੇ।
ਪਹਿਲਾਂ ਸਾਹਿਬ ਨੂੰ ਖੁਸ਼ ਕਰਨਾ ਪੈਂਦਾ। ਕਹਿਣ ਦਾ ਮਤਲਬ ਸਾਹਿਬ ਕਿਵੇਂ ਖੁਸ਼ ਹੁੰਦਾ? ਤੇ ਭਾਣੇ ਚੱਲੇ, ਉਹਦੇ ਹੁਕਮ ਚੱਲੇ ਤੇ ਸਾਹਿਬ ਖੁਸ਼ ਹੁੰਦਾ। ਉਹਦੇ ਬਾਅਦ ਦਾਤ ਆਪਣੇ ਆਪ ਚੋਂ ਹੀ ਮਿਲਦੀ ਹੈ, ਆਪਣੇ ਆਪ ਚੋਂ ਹੀ ਸ਼ਬਦ ਪੈਦਾ ਹੁੰਦਾ ਹੈ। ਚਿੱਤ ਮਨ ਇੱਕ ਹੁੰਦੇ ਨੇ, ਇੱਕ ਹੋਏ ਤਾਂ ਜੋ ਉਗਵੈ ਵਾਲੀ ਦਾਤ ਇਹਦੇ ਵਿੱਚੋਂ ਪੈਦਾ ਹੁੰਦੀ ਹੈ।
ਉਗਵੈ
ਇਹ ਬੀਜ ਹੈ, ਬੀਜ ਹੈ ਬਿਰਛ ਰੂਪ ਵਾਲੀ ਦਾਤ ਇਹਦੇ ਵਿੱਚੋਂ ਹੀ ਪੈਦਾ ਹੁੰਦੀ ਹੈ। ਇੱਕ ਬੀਜ ਨੂੰ ਹਜ਼ਾਰਾਂ ਹੀ ਫਲ ਲੱਗਣੇ ਨੇ ਇਹਦੇ ਵਰਗੇ। ਬੀਜ ਤੋਂ ਜਾਂ ਬਿਰਛ ਬਣਨਾ ਫਿਰ ਕਿੰਨੇ ਫਲ ਲੱਗਣੇ ਨੇ ਇਹਦੇ ਵਰਗੇ, ਅਨੰਤ ਰੂਪ ਹੋ ਜਾਣੇ ਨੇ ਫਿਰ ਇਹਦੇ।
ਇਹ ਇਹਦੇ ਵਿੱਚੋਂ ਹੀ ਪੈਦਾ ਹੋਣੀ ਹੈ, ਬਾਹਰੋਂ ਕਿਤੋਂ ਨਹੀਂ ਮਿਲਣੀ। ਨਾਨਕ ਸਾ ਕਰਮਾਤਿ ਸਾਹਿਬ ਤੁਠੇ ਜੇ ਇੱਕ ਹੋਏ ਤਾਂ ਹੁਕਮ, ਫਿਰ ਕੋਈ ਸ਼ਰਤ, ਇੱਕ ਹੋਣ ਦੀ ਸ਼ਰਤ ਹੈ ਨਹੀਂ, ਇੱਕ ਹੋਣ ਦੀ ਸ਼ਰਤ ਹੈ ਵੀ ਜੁਗਤਾ ਆਪੇ ਪੈਣਾ ਨਾ, ਉੱਗਣ ਵਾਲੀ ਸ਼ਕਤੀ ਉਹ ਹੈ।
ਜੇ ਮਿਲੇ।
ਇਹਦੀ ਸ਼ਕਤੀ ਕਿਉਂ ਨਸ਼ਟ ਹੋਈ ਹੋਈ ਹੈ? ਡਿਵਾਈਡ ਹੋਇਆ ਹੋਇਆ, ਦੋ ਥਾਂ ਹੋਇਆ ਹੋਇਆ, ਤਾਂ ਨਹੀਂ ਉੱਗਦਾ। ਜਦ ਇੱਕ ਹੋ ਗਿਆ ਉਹ ਕਰਾਮਾਤ ਆ ਜਾਣੀ ਹੈ ਆਪੇ ਹੀ, ਉਹ ਕਰਾਮਾਤ ਵਰਤ ਜਾਣੀ ਹੈ ਫਿਰ। ਇਹ ਗੱਲ ਨਹੀਂ ਕੋਈ ਧਰਮ ਕਹਿ ਰਿਹਾ, ਦੱਸ ਰਿਹਾ ਵੀ ਆਪ ਇਹਦੇ ਵਿੱਚ ਸਭ ਤੋਂ ਬੜੀ ਸ਼ਕਤੀ ਇਹ ਹੈ, ਇਹ ਦੂਜਾ ਆਦਮੀ ਕੋਈ ਕਰ ਹੀ ਨਹੀਂ ਸਕਦਾ, ਕਿੱਡਾ ਹੀ ਕੋਈ ਗੁਰੂ ਹੋਵੇ, ਪਰਮੇਸ਼ਰ ਵੀ ਨਹੀਂ ਕਰਦਾ ਇਹ ਦਖਲਅੰਦਾਜ਼ੀ, ਉਹ ਵੀ ਨਹੀਂ ਦੇ ਰਿਹਾ। ਇੱਕ ਹੁਣ ਤੱਕ ਦੀ ਤਾਂ ਕਰ ਰਿਹਾ, ਸਲਾਹ ਦੇ ਰਿਹਾ। ਗੁਰਬਾਣੀ ਸਲਾਹ ਹੈ ਸਿਰਫ, ਇਹਨੂੰ ਚਾਹੇ ਹੁਕਮ ਕਹਿ ਲਈਏ, ਸਲਾਹ ਹੈ। ਹੁਕਮ ਉਹ ਹੁੰਦਾ ਜਿਹੜਾ ਜ਼ਬਰਦਸਤੀ ਬਣਾਵੇ, ਹੁਕਮ ਤਾਂ ਜ਼ਬਰਦਸਤੀ ਹੁੰਦਾ। ਅਸੀਂ ਕਹਿੰਦੇ ਹਾਂ ਇਹਨੂੰ ਹੁਕਮ, ਹੁਕਮ ਸਿਰਫ ਭਗਤਾਂ ਵਾਸਤੇ ਹੈ। ਹੁਕਮ ਹੁੰਦਾ ਹੀ ਉਹਨਾਂ ਵਾਸਤੇ ਹੈ ਜਿਹੜੇ ਸਹਿਮਤ ਹੋਣ ਸਰਕਾਰ ਨਾਲ, ਜਿਹੜੇ ਬਾਗੀ ਹੋਣ ਉਹਨਾਂ ਨੂੰ ਹੁਕਮ ਕਿੱਥੇ ਹੁੰਦਾ? ਬਾਗੀ ਦਾ ਹੁਕਮ ਨੂੰ ਹੁਕਮ ਮੰਨਦੇ ਹੀ ਨਹੀਂ ਹੁੰਦੇ। ਬਾਗੀਆਂ ਵਾਸਤੇ ਸਲਾਹ ਹੈ, ਗੁਰਮੁਖਾਂ ਵਾਸਤੇ ਹੁਕਮ ਹੈ। ਬਾਗੀਆਂ ਵਾਸਤੇ ਹੁਕਮ ਤਾਂ ਹੈ ਤਾਂ ਸਾਰਿਆਂ ਵਾਸਤੇ ਹੁਕਮ, ਪਰ ਮੰਨਦੇ ਕਦ ਨੇ? ਉਹਨਾਂ ਵਾਸਤੇ ਸਲਾਹ ਤਾਂ ਹੈ ਨਾ। ਜੇ ਹੁਕਮ ਨਹੀਂ, ਉਹਨਾਂ ਵਾਸਤੇ ਸਲਾਹ ਹੈ ਵੀ ਭਾਈ ਐਂ ਕਰ ਲੋ, ਆ ਜਿਹੜਾ ਰਾਹ ਤੁਹਾਡਾ ਨਾ ਹੁਕਮ ਕੀ ਮਨ ਭਾਵਦੇ ਰਾਹ ਭੀੜੇ ਅੱਗੇ, ਸਲਾਹ ਹੈ ਉਹਨਾਂ ਨੂੰ ਵੀ ਇਹਦੇ ਨਾਲ ਹੋਊਗਾ, ਇਹਦੇ ਨਾਲ ਹੋਊਗਾ।
ਜਾਣ।
ਉਹਨਾਂ ਨੂੰ ਤਾਂ ਸਲਾਹ ਦਿੱਤੀ ਹੋਈ ਹੈ। ਗੁਰਮੁਖਾਂ ਨੂੰ ਹੁਕਮ ਹੈ, ਗੁਰਮੁਖਾਂ ਵਾਸਤੇ ਤਾਂ ਹੁਕਮ ਹੈ।
ਮਹੱਲਾ ਦੂਜਾ।
ਹਾਂ,
ਏਕ ਨੇਹੀ ਚਾਕਰੀ ਜਿਤ ਭਉ ਖਸਮ ਨ ਜਾਏ।
ਕਹਿੰਦੇ ਇਹ ਕਿਹੜੀ ਚਾਕਰੀ ਹੈ, ਇਹ ਕਿਹੜੀ ਚਾਕਰੀ ਹੈ ਚਾਕਰੀ ਹੈ, ਇਹ ਕਿਹੜੇ ਧਰਮ ਜੋ ਧਰਮ ਹੈ, ਇਹ ਕਿਹੜੀ ਸੇਵਾ ਜੋ ਸੇਵਾ ਤੁਸੀਂ ਬਦਲੀ, ਸੇਵਾ ਵੀ ਕਰਦੇ ਹੋ, ਧਰਮ ਵੀ ਧਾਰਨ ਕਰ ਲਿਆ, ਕਾਲ ਦਾ ਭੈ ਫੇਰ ਬਣਿਆ ਹੋਇਆ ਤੁਹਾਡੇ ਅੰਦਰ। ਕਾਲ ਦਾ ਭੈ ਕਾਹਦੇ? ਖਸਮ ਦਾ ਭੈ ਕਾਹਦੇ ਹੈ? ਕਾਲ ਅਰ ਅਕਾਲ ਖਸਮੇ ਹੈ। ਓਏ ਅਕਾਲ ਅਰ ਖੰਡ ਦੋ ਧਾਰਾਂ ਨੇ ਖੰਡੇ ਦੀਆਂ, ਖੰਡੇ ਦੀਆਂ ਦੋ ਧਾਰਾਂ ਨਹੀਂ ਹੁੰਦੀਆਂ, ਇੱਕ ਅਕਾਲ ਹੈ ਧਾਰ, ਇੱਕ ਕਾਲ ਹੈ ਧਾਰ। ਇੱਕੋ ਖੰਡੇ ਦੀਆਂ ਦੋ ਧਾਰਾਂ ਨੇ, ਇੱਕ ਧਾਰ ਪੈਦਾ ਕਰਦੀ ਹੈ, ਇੱਕ ਧਾਰ ਖਤਮ ਕਰਦੀ ਹੈ। ਬਈ ਹੁਕਮ ਦੀਆਂ ਦੋ ਧਾਰਾਂ ਹੀ ਨੇ, ਜੰਮਣ ਮਰਨਾ ਹੁਕਮ ਹੈ, ਉਹ ਹੁਕਮ ਤੋਂ ਡਰ ਕਾਹਦੇ ਲੱਗਦਾ ਤੁਹਾਨੂੰ? ਕਾਲ ਵੀ ਹੁਕਮ ਹੈ, ਡਰ ਕਾਹਦੇ ਲੱਗਦਾ? ਦੂਆ ਜਨਮ ਮਿਲ ਜੂ, ਹੁਕਮ ਨਾ ਮਿਲੂ ਫਿਰ ਕੀ ਹੋਊਗਾ? ਡਰ ਕਾਹਦੇ ਲੱਗਦਾ ਤੁਹਾਨੂੰ? ਡਰ ਤਾਂ ਲੱਗਦਾ, ਹੁਕਮ ਭਾਣਾ ਮਿੱਠਾ ਨਹੀਂ ਲੱਗਦਾ। ਜੇ ਮਿੱਠਾ ਲੱਗਦਾ ਹੋਵੇ ਭਾਣਾ ਫੇਰ ਨਹੀਂ ਡਰ ਲੱਗਣਾ। ਡਰ ਓਨਾ ਚਿਰ ਲੱਗਦਾ, ਭਾਣਾ ਮਿੱਠਾ ਨਹੀਂ ਲੱਗਦਾ। ਭਾਣੇ ਤੋਂ ਡਰ ਲੱਗਦਾ, ਮਿੱਠਾ ਨਹੀਂ ਲੱਗਦਾ। ਜਿਹਨੂੰ ਮਿੱਠਾ ਲੱਗਦਾ ਉਹਨੂੰ ਡਰ ਨਹੀਂ ਲੱਗਦਾ। ਕਾਹਦੀ ਸਿੱਖੀ ਹੋ ਗਈ ਸਾਡੀ ਜੇ ਹੁਕਮ ਤੋਂ ਡਰਦੇ? ਹੁਕਮ ਮੰਨਣ ਤੋਂ ਡਰਦੇ ਹਾਂ, ਹੁਕਮ ਮੰਨਣ ਤੋਂ ਡਰਦੇ ਹਾਂ। ਇਹੀ ਡਰ ਕਾਲ ਦਾ ਹੈ, ਪਤਾ ਨਹੀਂ ਕਹਾਂ ਜਾ ਕੇ ਕੀ ਹੋਊ। ਹੋਊ ਤਾਂ ਜੋ ਹੁੰਦਾ ਹੋ ਹੀ ਜਾਂਦਾ, ਹੋਣਾ ਹੈ ਤਾਂ ਹੋਏਗਾ। ਇੱਥੋਂ ਫੜੇ ਨੇ ਜਾ ਕੇ, ਜਿੱਥੋਂ ਹੁਣ ਲੁਕਣ ਨੂੰ ਕਿਤੇ, ਇੱਥੇ ਲੁਕਣ ਨੂੰ ਕਿਤੇ ਥਾਂ ਨਹੀਂ, ਸਾਰੇ ਫੜਦੇ ਚੱਕ ਕੇ ਥੱਲੇ ਫੜ ਲੈ ਜਾ ਕੇ। ਇਹ ਕਿ ਨਹੀਂ ਚੱਕਰੀ ਕਾਹਦੀ ਸਿੱਖੀ ਹੈ? ਜਿੱਤ ਭਾਉ ਖਸਮ ਨ ਜਾਏ। ਡਰ ਕਾਹਦਾ ਫਿਰ ਭਾਣੇ ਦਾ? ਜੰਮਣ ਮਰਨਾ ਤਾਂ ਹੁਕਮ ਕਹਿੰਦੇ ਹੋ, ਫਿਰ ਹੁਕਮ ਦੇ ਕਿਉਂ ਡਰਦੇ? ਕਿਉਂ ਨਹੀਂ ਮੰਨਦੇ ਹੁਕਮ ਨੂੰ? ਹੁਕਮ ਨੂੰ ਨਾ ਮੰਨਣਾ, ਹੁਕਮ ਤੋਂ ਡਰ ਲੱਗਦਾ। ਜੇ ਹੁਕਮ ਮੰਨ ਕੇ ਮਰ ਜਾਂਗੇ, ਡੁੱਬ ਜਾਂਗੇ। ਗੁਰਬਾਣੀ ਨੂੰ ਮੰਨ ਕੇ ਮਰ ਜਾਂਗੇ, ਡੁੱਬ ਜਾਂਗੇ, ਫਿਰ ਇਹਨੂੰ ਮੱਥਾ ਕਾਹਦੇ ਟੇਕਦੇ ਹੋ, ਉਪਦੇਸ਼ ਕਾਹਦੇ ਕਹਿੰਦੇ ਹੋ, ਗੁਰੂ ਕਾਹਦੇ ਮੰਨਦੇ ਹੋ? ਗੁਰੂ ਡੁਬੋਂਦਾ ਹੁੰਦਾ, ਗੁਰੂ ਮਾਰਦਾ ਹੁੰਦਾ, ਗੁਰੂ ਦਾ ਤਾਂ ਭਰੋਸਾ ਨਹੀਂ ਹੈ। ਗੁਰੂ ਦੇ ਨਾਂ ਤੇ ਮਰਨ ਮਾਰਨ ਨੂੰ ਤਿਆਰ ਹੋ ਜਾਂਦੇ ਹੋ, ਭਰੋਸਾ ਹੈ ਨਹੀਂ ਤੁਹਾਨੂੰ ਵੀ ਡੁਬੋ ਦੂਗਾ ਤਾਂ ਤਾਂ ਹੀ ਨਹੀਂ ਮੰਨਦੇ ਨਾ। ਨਾ ਮੰਨਣ ਦਾ ਕੀ ਕਾਰਨ? ਫਿਰ ਕਾਰਨ ਦੱਸੋ ਕੀ ਹੈ ਨਾ ਮੰਨਣ ਦਾ? ਨਾ ਮੰਨਣ ਦਾ ਕੀ ਕਾਰਨ ਹੈ? ਨਾ ਮੰਨਣ ਦਾ ਇਹ ਕਾਰਨ ਹੈ, ਗੁਰਬਾਣੀ ਪੱਟ ਦੂਗੀ ਸਾਨੂੰ, ਬੇੜਾ ਗਰਕ ਕਰ ਦੂ ਸਾਡਾ, ਇਹ ਮੰਨ ਲਈ ਸਾਡਾ ਨਾਸ ਕਰ ਦੂ, ਕੱਖ ਨਹੀਂ ਛੱਡਣਾ ਇਹਨੇ ਸਾਡਾ, ਤਾਂ ਨਹੀਂ ਮੰਨਦੇ ਬਾਣੀ ਨੂੰ। ਨਹੀਂ ਦੱਸੋ ਹੋਰ ਕੀ ਕਾਰਨ ਹੈ? ਕਾਰਨ ਦੱਸੋ ਕੀ ਹੈ ਨਾ ਮੰਨਣ ਦਾ? ਉਹ ਡਰ ਹੈ, ਭਾਉ ਹੈ ਨਾ, ਗੁਰਬਾਣੀ ਤੋਂ ਭੈ ਲੱਗਦਾ, ਮੰਨੇ ਤੋਂ ਭੈ ਹੈ, ਭਰੋਸਾ ਨਹੀਂ ਹੈ, ਨੁਕਸਾਨ ਹੋਊਗਾ ਮੰਨੇ ਤੋਂ। ਫਿਰ ਛੱਡੋ ਪਰੇ, ਤਲਾਂਜਲੀ ਦੋ, ਛੱਡ ਦੋ, ਫਿਰ ਵਿਰੋਧੀ ਹੋ ਜੋ ਵੀ ਭਾਈ ਸਾਡੇ ਵਾਸਤੇ ਗੱਲ ਨਹੀਂ, ਅਸੀਂ ਅੰਮ੍ਰਿਤ ਨਹੀਂ ਛਕਣਾ, ਅਸੀਂ ਨਹੀਂ ਸਿੱਖ, ਆਪਣੇ ਲਈ ਫਿਰੋ। ਉਹ ਦੋ ਹੀ ਪਾਸੇ ਦੋ ਬੇੜੀਆਂ ਦੇ ਪੈਰ ਧਰੇ ਨੇ। ਕਿਹਨੂੰ ਬੇਵਕੂਫ ਬਣਾਉਂਦੇ ਹੋ? ਬੇਵਕੂਫ ਕਿਹਨੂੰ ਬਣਾਉਂਦੇ ਨੇ? ਜਿਹੜਾ ਬਿਨ ਬੋਲੇ ਸਭ ਕੁਝ ਜਾਣਦਾ ਉਹਨੂੰ, ਤੇ ਘਟ ਘਟ ਕੇ ਅੰਦਰ ਕੀ ਜਾਣਦਾ, ਭਲੇ ਬੁਰੇ ਕੀ ਪੀੜ ਪਛਾਣਦਾ, ਨਾਲੇ ਇਹ ਬੜੀ ਜਾਂਦੇ ਨੇ, ਉਹਦੇ ਨਾਲ ਠੱਗੀ ਮਾਰਦੇ ਨੇ।
ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ।
ਨਾਨਕ ਸੇਵਕ ਕਾਢੀ, ਇਸ ਕਰਕੇ ਜਿਹੜੇ ਅਸਲੀ ਸੇਵਕ ਨੇ ਨਾ, ਚਾਕਰ ਨੇ, ਉਹ ਇੱਕ ਪਾਸੇ ਕੱਢ ਲੈਂਦਾ।
ਜੇ ਸੇਤੀ ਖਸਮ ਸਮਾਏ।
ਜਿਹੜੇ ਖਸਮ ਦੇ ਨਾਲ ਸਮਾਏ ਹੁੰਦੇ ਨੇ, ਹੁਕਮ ਦੇ ਨਾਲ ਭਾਣੇ ਦੇ ਵਿੱਚ ਹੀ ਰਚੇ ਵਿੱਚੇ ਹੁੰਦੇ ਨੇ। ਜਿਹਨਾਂ ਨੂੰ ਭਾਣਾ ਮਿੱਠਾ ਲੱਗਦਾ ਹੁੰਦਾ, ਉਹ ਅਲੱਗ ਨਿਕਲ ਜਾਂਦੇ ਨੇ। ਉਹ ਤੂੜੀ ਚੋਂ ਦਾਣਾ ਅੱਡ ਕੱਢ ਲੈਂਦਾ ਬਾਹਰ। ਤੂੜੀ ਤਾਂ ਪਸ਼ੂਆਂ ਦੇ ਖਾਣ ਵਾਲੀ ਚੀਜ਼ ਹੈ, ਦਾਣਾ ਉਹ ਜੀ ਹੁੰਦਾ ਨਾ ਦਾਣੇ 'ਚ। ਮਾਇਆਧਾਰੀ ਅੱਡ ਕੱਢੇ ਜਾਂਦੇ ਨੇ। ਉਹ ਕੌਣ ਹੈ? ਅਕਾਲ ਦਾ ਗਰਾਸ ਹੋ ਜਾਂਦੇ ਨੇ। ਕਾਲ ਅਕਾਲ ਖਸਮ ਕਾ
ਜੀਆ।
ਦਾਣਾ ਤਾਂ ਚਲਾ ਜਾਂਦਾ, ਅਕਾਲ ਨਾਲ ਜੁੜ ਜਾਂਦਾ। ਤੂੜੀ ਕਾਲ ਵਸ ਹੋ ਜਾਂਦੀ ਹੈ, ਪਸ਼ੂ ਖਾ ਜਾਂਦੇ ਨੇ ਉਹਨੂੰ। ਅਕਾਲ ਦੇ ਨਾਲ ਜਿਹੜੇ ਜੁੜਦੇ ਨੇ ਉਹ ਭਾਣਾ ਮਿੱਠਾ ਵਾਲੇ ਹੁੰਦੇ ਨੇ। ਭਾਣਾ ਤਾਂ ਉਹਦਾ ਭੈ ਹੈ ਸਿਰਫ। ਉਹ ਭੈ ਸੀ ਦਿਖਾਈ ਤਲਵਾਰ ਦੀ ਵੀ ਸਿਰ ਚਾਹੀਦਾ, ਮਾਰਿਆ ਦਾ ਕੋਈ ਨਹੀਂ, ਭੈ ਦਿਖਾਈ ਸੀ। ਜਿਹਨੂੰ ਮਰਨ ਕਬੂਲ ਸੀ ਪਹਿਲਾਂ ਹੀ, ਭੈ ਖਤਮ ਸੀ। ਉਹ ਕਹਿੰਦੇ ਸਿਰ ਤਾਂ ਗੁਰੂ ਦਾ ਪਹਿਲਾਂ ਦੇ ਦਿੱਤਾ ਹੋਇਆ, ਹੁਣ ਲੈ ਲਓ, ਫਿਰ ਕੀ ਫਰਕ ਪੈ ਗਿਆ। ਬਸ ਉਹ ਪਾਸ ਕਰਤੇ। ਉਹ ਭੈ ਉਹ ਦਿਖਾਈ ਸੀ, ਟੈਸਟ ਟੈਸਟ ਲਿਆ ਸੀਗਾ, ਭੈ ਦਿਖਾ ਕੇ, ਹੋਰ ਕੀ ਸੀ। ਉਹ ਪੂਰੇ ਉਤਰ ਗਏ। ਜਿਹੜੇ ਕੱਚੇ ਸੀਗੇ ਉਹ ਇੱਕ ਪਾਸੇ ਕਰਤੇ। ਭੈ ਦੇਖਿਆ ਸੀ ਟੋਹ ਕੇ, ਜਿਵੇਂ ਆਪਾਂ ਚੌਲ ਟੋਹ ਕੇ ਦੇਖ ਲੈਂਦੇ ਹਾਂ ਕੱਚਾ ਪੱਕੇ।